ਬਰਨਾਲਾ ਸ਼ਹਿਰ ਦਾ ਇਹ ਇੱਕ ਬਹੁਤ ਵੱਡਾ ਅਤੇ ਪੁਰਾਣਾ ਜਨਤਕ ਮਾਮਲਾ ਹੈ ਕਿ ਜੋ ਕਿ ਬਰਨਾਲਾ ਦੇ ਵਾਰਡ ਨੰਬਰ 9 ਦੇ ਵਿੱਚ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਅਤੇ ਇਸ ਪਸ਼ੂ ਹਸਪਤਾਲ ਦਾ ਕੁਝ ਹਿੱਸਾ ਹੁਣ ਖੰਡਰ ਇਮਾਰਤ ਦੇ ਵਿੱਚ ਤਬਦੀਲ ਹੋ ਚੁੱਕਿਆ ਹੈ। ਇਸ ਖੰਡਰ ਵਾਲੀ ਇਮਾਰਤ ਦਾ ਕੁਝ ਹਿੱਸਾ ਗੰਦਗੀ ਦੇ ਕਾਰਨ ਨਰਕ ਬਣ ਗਿਆ ਹੈ, ਜਿਸ ਕਾਰਨ ਦੂਰ-ਦੂਰ ਤੋਂ ਲੋਕ ਟੁੱਟੀਆਂ ਕੰਧਾਂ ਅਤੇ ਖਿੜਕੀਆਂ ਦੇ ਰਾਹੀਂ ਅੰਦਰ ਗੰਦਗੀ ਦੇ ਢੇਰ ਸੁੱਟ ਦਿੰਦੇ ਹਨ। ਇਹ ਖਸਤਾ ਹਾਲ ਇਮਾਰਤ ਦੇ ਵਿੱਚ ਨਸ਼ੇੜੀ ਅਤੇ ਚੋਰ ਵੀ ਪਨਾਹ ਲੈਂਦੇ ਹਨ। ਇਸ ਸੰਬੰਧੀ ਵਾਰਡ ਵਾਸੀਆਂ ਨੇ ਪ੍ਰਸ਼ਾਸਨ ਅਤੇ ਨਗਰ ਕੌਂਸਲ ਨੂੰ ਕਈ ਵਾਰ ਜਾਣੂ ਕਰਵਾਇਆ ਹੈ, ਪਰ ਹਰ ਕੋਈ ਆਪਣੀ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਇਸ ਗੰਦਗੀ ਦੇ ਢੇਰ ਨੂੰ ਰਾਤ ਦੇ ਸਮੇਂ ਅਚਾਨਕ ਅੱਗ ਲੱਗ ਗਈ, ਜਿਸ ਨੂੰ ਇਲਾਕਾ ਨਿਵਾਸੀਆਂ ਅਤੇ ਫਾਇਰ ਬ੍ਰਿਗੇਡ ਨੇ ਬੜੀ ਮੁਸ਼ੱਕਤ ਦੇ ਨਾਲ ਕਾਬੂ ਕੀਤਾ ਹੈ। ਮੁਹੱਲਾ ਵਾਸੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਸ ਮਾਮਲੇ ਦਾ ਹੱਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਇਹ ਵੈਟਰਨਰੀ ਹਸਪੀਟਲ ਦੀ ਜਗ੍ਹਾ ਹੈ, ਸਰਕਾਰੀ ਜਗ੍ਹਾ ਹੈ। ਇਹ ਅੱਗ ਸਵੇਰ ਤੋਂ ਲੱਗੀ ਹੋਈ ਹੈ। ਇਹ ਖੰਡਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਤੁਹਾਡੇ ਪਿੱਛੇ। ਇਹਦੇ ਵਿੱਚ ਗੰਦ ਕੂੜਾ ਡੇਲੀ ਦੇ ਡੇਲੀ ਸੁੱਟਿਆ ਜਾਂਦਾ ਹੈ, ਜਿਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਬਹੁਤ ਵਾਰੀ ਐਪਲੀਕੇਸ਼ਨ ਵੀ ਦੇ ਆਏ ਲਿਖ ਕੇ, ਹਸਪੀਟਲ ਦੇ ਵਿੱਚ ਵੀ, ਕਮੇਟੀ ਦੇ ਵਿੱਚ ਵੀ, ਜਿਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਨਸ਼ੇੜੀ ਤੱਕ ਆਉਣ ਲੱਗੇ ਔਰ ਰਾਤ ਇੱਥੇ ਵਸਦੇ ਲੋਕਾਂ ਨੂੰ ਬਹੁਤ ਔਖਾ ਹੋ ਰਿਹਾ ਹੈ। ਅੱਜ ਸਵੇਰ ਤੋਂ ਇੱਥੇ ਅੱਗ ਲੱਗੀ ਹੋਈ ਹੈ, ਜੋ ਕਿ ਹੁਣ ਫਾਇਰ ਬ੍ਰਿਗੇਡ ਵਾਲੇ ਆ ਕੇ ਰਾਤ ਨੂੰ ਇੱਥੇ ਬੁਝਾ ਕੇ ਗਏ ਨੇ। ਇਹਦੀ ਕੰਧਾਂ ਜਾਂ ਤਾਂ ਸਹੀ ਕੀਤੀਆਂ ਜਾਣ ਜਾਂ ਉੱਚੀਆਂ ਚੱਕੀਆਂ ਜਾਣ, ਇਹਨੂੰ ਸਾਰਾ ਸਾਫ਼ ਕੀਤਾ ਜਾਵੇ, ਇਹਨੂੰ ਪਲੇਨ ਕੀਤਾ ਜਾਵੇ ਤਾਂ ਜੋ ਇੱਥੇ ਕੋਈ ਕੂੜਾ ਕਰਕਟ ਨਾ ਸਿੱਟੇ। ਇੱਥੇ ਗੰਦਗੀ ਨਾਲ ਸਮੈਲ ਆਉਂਦੀ ਹੈ, ਮੱਛਰ ਮੱਖੀ ਬਹੁਤ ਬਿਮਾਰੀਆਂ ਪੈਦਾ ਹੁੰਦੀਆਂ ਨੇ। ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਜੇ